ਦਿੱਤੀ ਸੀ।
ਓ ਯਾਰ ਜੀ, ਤੇ ਪਤਾ ਗੱਲ ਕੀ ਆ ਵੀਰੇ, ਤੂੰ ਆ ਭਰਾ।
ਮੱਝ ਕੱਚੀ ਹੈ ਵੇਲਾ, ਅਠਾਰਾਂ ਉੱਨੀ ਲੀਟਰ ਗਾਰੰਟੀ ਸਾਰੇ ਦਿੰਦੇ ਆ, ਮੰਦਰ ਮੰਦਰ ਵੀ ਮੰਗੀ ਜਾਂਦੇ।
ਤੂੰ ਸੁਣ, ਮੈਂ ਸੁਣ ਵੀਰੇ, ਮੈਂ ਉਹ ਨਹੀਂ ਕਹਿੰਦਾ ਤੂੰ ਮੰਦਰ ਨੂੰ ਦੇ ਦੇ।
ਮੇਰਾ ਸਵਾ ਕੇ ਦੇ ਦੇ।
ਆ ਦੇਖ, ਹੁਣ ਤੇਰੇ ਸਾਹਮਣੇ ਝੋਟੀ ਲਈ ਆ ਨਾ, ਆਪਾਂ ਕਹਿੰਦੇ ਪਿਆਰ ਦੀ ਮੁਹੱਬਤ ਦੀ, ਪਿਆਰ ਦੀ।
ਉਹ ਤਾਂ ਆਪਾਂ ਤੈਨੂੰ ਪਿਆਰੀ ਹੈ। ਮੱਝ ਬਹੁਤ ਚੰਗੀ ਹਾਜੀ, ਤੈਨੂੰ ਲਾਂਭਾ ਨਹੀਂ। ਨਹੀਂ ਨਹੀਂ, ਬਣੀ ਹਜੇ ਕੱਚੀ ਹੈ ਮੱਝ ਜਮੇ ਹੈ।
ਅੱਜ ਵੀ ਐਸੀ
ਮਾਰ ਬੌਲਾ ਲੈ ਰਹਿੰਦੇ ਰਹਿੰਦੇ। ਹਾਂ, ਬੌਲਾ।
ਮੈਂ ਰੱਖਣਗਾ।
ਫਿਰ ਰਹਿਣ ਦੇ ਮੱਝ, ਫਿਰ ਨਹੀਂ, ਫਿਰ ਮੱਝ ਤਾਂ ਕੋਈ ਗੱਲ ਨਹੀਂ, ਇਹ ਤਾਂ ਅਸੀਂ ਇੱਕ ਮੱਝ ਵੇਚਤੀ ਤੇ ਹੈਗੀ ਵੇਚੀ ਹੈ।
ਜੀਤ, ਮੇਰੀ ਰੱਖਣੀ ਨਹੀਂ?
ਤੇਰੀ ਰੱਖੀ ਹੈ।
ਫਿਰ ਅੱਜ ਰੱਖਣੀ ਨਹੀਂ?
ਰੱਖੂਗਾ।
ਐਂ ਕਹਦੇ ਵੀ ਆਇਆ।
ਤੂੰ ਦੱਸਣਾ ਫਿਰ।
ਐਂ ਕਹਦੇ ਵੀ ਨਹੀਂ ਨਹੀਂ, ਤੂੰ ਭਰਾ ਹੈਗਾ, ਕਹਦੇ ਵੀ ਮੰਗਾ ਤੇਰੀ ਹੈ ਬਸ।
ਤੂੰ ਹੀ ਕਹਿਣਾ। ਯਾਰ ਕੀ ਡੇਢ ਨਾ।
ਜੀਤ, ਮੈਂ ਕੱਚਾ ਮੁੱਲ ਨਹੀਂ ਲਾਉਂਦਾ।
ਤਰਵੰਜਾ ਤਾਂ ਨਹੀਂ ਮੈਂ ਕਹਾ ਮੰਦਰ ਤੋਂ ਪੁੱਛਾਂ ਵੀ ਤੂੰ ਐ ਨਾ ਮਾਰ ਮੈਨੂੰ ਚੱਲ। ਮੱਝ ਬੋਲੀ, ਮੱਝ ਚੰਗੀ ਬਹੁਤ ਆ, ਹਜੇ ਕੱਚੀ ਕੱਚੀ।
ਜੀਤ ਆਪਦਾ ਬੰਦਾ, ਇਹ ਕੁਛ ਕਹਦੇ ਕੁਛ ਨਾ, ਇਹਨੂੰ ਇੱਕੋ ਹੀ ਗੱਲ ਕਹਿਤੀ, ਇਹ ਆਪਦੇ ਜਾਣੇ ਅੱਸੀ ਪਚੱਤਰ ਤੇ ਆ। ਨਹੀਂ ਲੈਣੀ ਜੀ, ਲੈਣੀ ਨਹੀਂ, ਲੈਣੀ ਨਹੀਂ, ਲੈਣੀ ਨਹੀਂ। ਜਿਹੜੀ ਗੱਲ ਇਹਨੂੰ ਕਹਿਤੀ ਉਹ ਲੈਣੀ ਨਹੀਂ, ਆਪਾਂ ਆਪਾਂ ਆਪਦੀ ਮਰਜ਼ੀ ਨਾਲ ਲੈਣੀ ਹੈ। ਇਹਨੂੰ ਕਿਹਾ ਵੀ ਜੇ ਤਾਂ ਤੇਰਾ ਇਰਾਦਾ ਮੰਨਦਾ ਆਏ ਤਾਂ ਠੀਕ ਆ, ਉਹਦੇ ਨੂੰ
हाँ, मैं समझ गया, समझ गया।
ਹਾਂ।
अब भी महंगी है उस भैंस को।
ਮੱਝ ਦਾ ਵੇਖ।
ਥਣ ਖਿੱਚ ਜੀ, ਦੂਰਿਆ ਪਹਿਲਾਂ ਉਰਿਆ।
ਹਾਂ, ਬੋਲ।
ਸੁਣ, ਪਿਆਰ ਦੀ ਗੱਲ ਇੱਕ ਆ, ਉਹ ਪਹਿਲਾਂ ਜ਼ਰੂਰੀ। ਅੱਜ ਮੇਰੇ ਕੋਲ ਪੈਸਾ ਨਹੀਂ, ਮਹੀਨਾ ਨਹੀਂ ਸੀ ਖੁੱਲਿਆ ਨਾ ਨੂੰ ਦਿੱਤਾ ਪੈਸਾ।
ਅੱਛਾ।
ਮੈਂ ਤੈਨੂੰ ਹਕੀਕਤ ਦੱਸਦਾ ਵੀਰੇ।
ਅੱਛਾ।
ਤੂੰ ਆ ਮੇਰਾ ਭਰਾ, ਗਿਆਰਾਂ ਤਰੀਕ ਨੂੰ ਤੈਨੂੰ
ਅੱਜ ਕੁਛ
ਅੱਜ ਨਹੀਂ, ਪੰਜ ਨੂੰ ਦੇ ਦੂੰ, ਪੰਜ ਨੂੰ ਮਹੀਨਾ ਖੋਲ ਦੇ ਤੇ
ਮੈਂ ਖਾਲੀ ਮੁੜੂੰਗਾ, ਮੇਰੇ ਕੋਲ ਦਵਾਨੀ ਵੀ ਨਹੀਂ ਵਟ ਕੋਈ ਕਸਮ ਆ।
ਫਿਰ ਪੰਜ ਚਾਰ ਹਜ਼ਾਰ ਤਾਂ ਦੇ ਸਕਦਾ ਉਹ ਮੈਂ ਜੀ ਤਾਂ ਆਪਾਂ ਤੂੰ ਆ ਭਰਾ।
ਪੰਜ ਨੂੰ ਪਾ ਦਿੱਤਾ ਸਾਰੇ ਮੈਨੂੰ।
ਪੰਜ ਨੂੰ ਪਾ ਦਿਆਂਗੇ, ਪੰਜ ਨੂੰ ਅੱਧੇ ਦੇ ਦੂੰ।
ਦੋ ਨੂੰ ਪਾ, ਇੱਕ ਨੂੰ ਦੇ ਦੇ।
ਨਹੀਂ, ਪੰਜ ਨੂੰ ਮਹੀਨਾ ਖੁੱਲੂ।
ਅੱਛਾ।
तेरे कभी पैसे लोगे?
ਪੈਸੇ ਤਾਂ ਨਹੀਂ ਮੈਂ ਮੰਗਦਾ।
ਉਹ ਨਹੀਂ ਜੀ, ਉਹ ਸਰਕਲ ਹਾਜੀ ਜੀ ਜਿਵੇਂ ਆਪਣਾ ਗਾ, ਇਹਨੇ ਸਿਸਟਮ ਦੇਖਣਾ।
ਪੈਸੇ ਨਹੀਂ ਮੰਗਦਾ। ਉਹ ਮਕਾਨ ਪਾਈ ਬੈਠੇ ਘਰੇ ਉਲਝੇ ਬੈਠੇ, ਪੈਸੇ ਨਹੀਂ ਮੰਗਦਾ ਸੀ ਤੂੰ।
ਖਿੱਚ ਥਾਣ ਓਏ।
ਹਾਂ, ਕਿਵੇਂ ਦੱਸ ਦੇ।
ਬਸ ਕਰ।
ਮੈਂ ਕਹਿ ਉਵੇਂ ਹੋਊਗੀ ਤੈਨੂੰ।
ਬਸ। ਨਾ ਨਾ।
ਨਹੀਂ ਨਹੀਂ, ਮੱਝ ਤੋਂ ਘੱਟ ਨਹੀਂ ਹੁੰਦੀ ਹੈਗੀ।
ਜਿਹੜੀ ਗੱਲ ਪਿੱਛੇ ਪਹਿਲਾਂ ਪਿੱਛੇ ਹਟ, ਪਹਿਲਾਂ ਪਿੱਛੇ ਹਟ ਜਾ।
ਉੱਥੇ ਕਿ ਜਿਵੇਂ ਕਹਿੰਦਾ ਹੱਦ ਤੱਕ ਜਾ ਦੂੰਗਾ।
ਪਿੱਛੇ ਹਟ ਜਾ ਬਾਜੀ, ਮੈਂ ਆਪਦੀ ਮਰਜ਼ੀ ਨਾਲ
ਗੱਲ ਕਰ।
ਬਸ ਯਾਰ।
ਬੜਾ ਧੱਕਾ ਕਰਦਾ ਇਹਦਾ ਹੱਥ ਵੀ ਨਾ ਲਾਈ। ਹਾਂ, ਇਹ ਜਿਹੀ ਮੱਝ ਮੈਂ ਆਪ ਰੋਜ਼
ਅੱਗੇ ਬੋਲੇ ਨਹੀਂ ਹੁੰਦਾ ਇਹਦੇ ਅੱਗੇ ਤਾਂ।
ਵਾਲੀ ਭਗਤ ਨਹੀਂ ਮੱਝ ਆ ਵਿਚਾਰੀ, ਨਾ ਮਾਰੇ ਕਿਸੇ ਨੂੰ ਨਾ ਕਰੇ। ਹਾਂ, ਜਿੱਥੇ ਭਾਤੀ ਉੱਥੇ ਹੀ ਬੈਠੀ ਰਹਿੰਦੀ ਹੈ।
ਦੇਖੀ ਤੇਰੇ ਨਾਲ ਗੋਡੇ ਤੇ ਵੱਜੇ ਉਹ ਭੈਣਾ, ਮੈਂ ਇੱਧਰ ਮਾਰੀ ਜਾਂਦਾ ਤੇ ਤੇਰੀ ਨਾ ਵੱਜੇ ਗੋਡੇ ਤੇ, ਕਹੇ ਵੀ ਮੰਗਾ ਖਾਣੀ ਜਾਣ ਕੇ ਮਾਰੀ ਜਾਂਦਾ।
ਭਾਲ ਲਈ ਖੜੀ ਹੈ ਜੋ।
ਹਾਂਜੀ, ਜੇ ਕੋਈ ਗੱਲ ਹੋਊ ਨਾ ਹਾਜੀ ਜੀ,
ਹਵਾ ਲੈ ਜੂ ਬਹੁਤ।
ਜੇ ਕੋਈ ਗੱਲ ਹੋਊ ਪਹਿਲਾਂ ਦੱਸ ਦੇਣਗੇ ਆਪਾਂ।
ਵੇਖ ਲਾ ਤੂੰ ਸਮਾਰ ਕੇ।
कमती बैठेगा, इसके ਕਿਹੜਾ पैसे दे दे उसे ये जीत।
ਨਹੀਂ ਨਹੀਂ, ਉਹ ਵੇਖੀ ਪੂਛ ਮਾਰਦੀ ਆ।
आओ जी, आओ अंदर।
ਹੋ ਗਿਆ ਜੀ ਸੌਦਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਸੌਦਾ ਹੋ ਗਿਆ ਜੀ, ਜੀਤ ਹੈ।
ਠੀਕ, ਕਿਹੜਾ ਪਿੰਡ ਹੈ ਜੀ?
ਤੇ ਆਉਣਾ ਜੀ।
ਤਿਉਣੇ ਤੋਂ ਹੈ ਜੀ।
ਤੇ ਆਉਣਾ ਜੀ।
ਹਾਂਜੀ।
ਠੀਕ ਹੈ, ਕਿੰਨਾ ਦੁੱਧ ਹੈ ਮੱਝ ਥੱਲੇ?
ਦੁੱਧ ਅਠਾਰਾਂ ਲੀਟਰ ਦੀ ਗਾਰੰਟੀ ਹੈ ਜੀ।
ਅਠਾਰਾਂ ਲੀਟਰ ਜੀ। ਮਗਰ ਕੀ ਜੀ, ਕੱਟਾ ਕੱਟੀ?
ਅਜੇ ਕੁਛ ਨਹੀਂ, ਅਜੇ ਗੱਭਣ।
ਗੱਭਣ ਹੈ ਜੀ।
ਮਗਰ ਅਸੀਂ ਆ ਜੀ ਚਾਰ ਪੰਜ।
ਹਫਤੇ ਨੂੰ ਸੂਣਾ ਹਜੇ ਨੇ।
ਹਾਲੇ ਹਫਤਾ ਲੈ ਜੂ, ਬਹੁਤ ਚੰਗੀ ਹੈ।
ਠੀਕ ਹੈ ਜੀ।
ਹਾਜੀ ਜੀ ਖੜੇ ਆ ਸਾਡੇ ਮਰਾਦਾਬਾਦ ਤੋਂ, ਇਹਨਾਂ ਨੇ ਲਈ ਆ।
ਠੀਕ ਹੈ ਜੀ। ਇਹ ਮੁਰਾਦਾਬਾਦ ਜਾਣੀ ਹੈ ਜੀ?
ਇਹ ਛੋਟੇ ਹਾਜੀ ਜੀ ਹੈ।
ਠੀਕ ਹੈ ਜੀ।
ਹਾਂਜੀ, ਬਹੁਤ ਅਸੀਂ ਇੱਕ ਮੈਂਸ ਨਹੀਂ ਜੀਤ ਤੋਂ ਲਈ, ਹਜ਼ਾਰਾਂ ਮੈਂਸਾਂ ਲਈਆਂ ਨੇ।
ਠੀਕ ਹੈ ਜੀ।
ਕੋਈ ਜੀਤ ਨੇ ਕਦੇ ਗੱਪ ਮਾਰ ਕੇ ਨਹੀਂ ਦਿੱਤੀ, ਜੀਤ ਨੇ ਚੰਗੀ ਮੈਂਸ ਚੰਗੀ ਕੁਆਲਿਟੀ ਵਾਲੀ ਦਿੱਤੀ।
ਠੀਕ ਹੈ ਜੀ। ਇਹ ਵੀ ਮੁਰਾਦਾਬਾਦ ਜਾਣੀ ਹੈ ਜੀ ਆਪਣੀ?
ਹਾਂਜੀ, ਮੁਰਾਦਾਬਾਦ ਖਰੀਦ ਜਾਣੀ ਹੈ ਜੀ।
ਠੀਕ ਹੈ। ਲਓ ਮਿੱਤਰੋ ਵੀ ਮੱਝ ਮੁਰਾਦਾਬਾਦ ਹੀ ਜਾਣੀ ਆ।
ਬਹੁਤ ਆਰਡਰ ਕੁਆਲਿਟੀ ਦਿਖਾ ਦਿਓ ਜੀ ਸਾਰੀ ਮੈਂਸ ਦੀ। ਲੈ ਹਾਜੀ ਜੀ ਲਓ।
ਲਓ ਮੱਝ ਚੈੱਕ ਕਰੋ, ਬਹੁਤ ਸੋਹਣੀ ਮੱਝ ਹੈ ਜੀ।
ਇੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਚੌਦਾਂ
ਉਹ ਵੀ ਆਰਡਰ ਕੁਆਲਿਟੀ ਚੈੱਕ ਕਰੋ।
ਸੋਲਾਂ ਦੋ ਇੱਕ ਦੋ ਤਿੰਨ ਚਾਰ ਪੰਜ ਛੇ। ਇਹ ਵੀ ਐ ਕਰਦਾ ਤੂੰ ਕਹਿੰਦੇ ਮੰਗਿਆ
ਆਹ ਤਾਂ ਹੈ ਐ ਦੇਣੀ ਹੈ।
ਉੱਚਾ ਜੀ।
ਨਹੀਂ ਨਹੀਂ, ਮੈਂ ਹੀ ਬਹੁਤ ਚੰਗੀ ਹੈ, ਮੈਂ ਤੇ ਤੈਨੂੰ ਪਰਖ ਹੀ ਨਹੀਂ ਆਈ ਫਿਰ। ਹਾਂ,
ਲਓ ਵੀ ਦੋਸਤੋ, ਇਸ ਮੱਝ ਦਾ ਸੌਦਾ ਚੱਲ ਰਿਹਾ, ਚੱਲੀ
ਜਾਣਾ ਇਹੀ ਹੈ।
ਕੋਈ ਨਹੀਂ, ਉਹਦੇ ਤਾਂ।
ਜਾਂਦਾ ਤੇ ਇੱਧਰ ਗੱਲਬਾਤ
ਕੋਈ ਨਹੀਂ, ਕੋਈ ਨਹੀਂ, ਮੈਂ ਉਧਰ
ਹਾਂ
ਵੀ ਜਾਂਦੀ ਸੌਦੇ ਬਾਰੇ।
ਤੈਨੂੰ ਕਿਹਾ ਹੀ ਨਹੀਂ, ਕੋਈ ਨਹੀਂ, ਐ ਤੇ ਐ ਕਰਦੇ ਆ।
ਹਾਂ ਹਾਂ, ਦੱਸ। ਬਾਹਲੇ ਲੱਗੀ ਜਾਂਦੇ ਐ।
ਕੀ ਹੈ, ਕੀ ਹੈ, ਕੀ ਹੈ, ਕੀ ਹੈ?
ਹੈਂ ਹੈਂ, ਤੂੰ ਯਕੀਨ ਨਹੀਂ ਮੰਨਦਾ।
ਮੈਂ ਯਾਰ ਤੂੰ ਭਰਾ, ਮੈਂ ਪਾਸ ਕਰੂੰਗਾ।
ਡੈਂਗਾ ਤਾਂ ਸਾਰੇ ਘਰ ਲਾਈ ਜਾਂਦੇ ਆ।
ਲਓ ਵੀ ਦੋਸਤੋ, ਇਸ ਮੱਝ ਦਾ ਸੌਦਾ ਚੱਲ ਰਿਹਾ। ਜੇ ਆਪਾਂ ਆਰਡਰ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਆਰਡਰ ਲੱਗਿਆ ਮੱਝ ਦੇ, ਬਹੁਤ ਚੰਗੀ ਕੁਆਲਿਟੀ ਦੀ ਮੱਝ ਹੈਗੀ,
कहे तो जी एक साठ को रहा, एक बीस कह दिया। जे बरेली वाले महंगा लगाई बैठे हैं, ऊपर वाले तीस लगाई बैठे हैं।
ਸੋਹਣੀ ਆ ਮੱਝ।
रहने दो, तो उठा हुआ खोला और ले लो। क्या हो भाई?
ਲਓ ਵੀ ਦੋਸਤੋ, ਮੱਝ ਬਹੁਤ ਸੋਹਣੀ ਆ।
भैंस बहुत है, गाड़ी गाड़ी बहुत है भैंस।
छोटी बहुत है, छोटी बहुत है ये।
ਇਹ ਕੁਛ ਵੀ ਗਈ ਜਾਣ, ਹਾਜੀ ਤਾਂ ਮੰਗਦੇ ਆ ਅਸਰ ਦੀ।
ਹੂੰ
ਮੈਂ ਤੈਨੂੰ ਐਂ ਕਹਿੰਦਾ,
ਮੈਂ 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 ਤੈਨੂੰ ਗੱਪ ਮਾਰਾਂ ਹਰਾਮ ਦਾ ਹੋਣਾ। ਸਾਰੇ ਘਰ ਐਂ ਲਾਈ ਜਾਂਦੇ ਆ। ਹਾਂ,
ਐਂ ਕਹਦੇ ਵੀ ਤੇਰੇ ਵਾਸਤੇ ਮੰਗੇ ਇੰਨੇ ਦੀ ਆ, ਜਾਂ ਲੈ ਜਾ।
ਆਹ ਤਾਂ ਇੰਨੇ ਦੀ ਆ ਬਸ।
ਨਹੀਂ, ਇੰਨੇ ਦਾ ਤਾਂ ਡੇਢ ਵਾਲਾ ਤਾਂ। ਇੱਕ ਮਿੰਟ, ਚੱਲਦੇ ਆ ਜੀ, ਚੱਲਦੇ ਆ ਹਾਜੀ ਜੀ, ਚੱਲਦੇ ਆ ਜੀ, ਚੱਲਦੇ।
छोटा है भैंस।
ਕੱਦ ਨਹੀਂ ਛੋਟਾ, ਬੈਂਸ ਦੇ ਸੋਲਾਂ ਸਤਾਰਾਂ ਲੀਟਰ ਦੁੱਧ ਨਾ ਦੇਵੇ ਨਾ। ਭੈਂਸ ਬਹੁਤ ਅੱਛੇ ਜੰਗਲ ਕੀ ਹੈ। ਹਾਂ, ਮੈਂ ਤੈਨੂੰ ਕਹਿੰਦੇ ਨਹੀਂ, ਮੈਂ ਤੇਰੇ ਹੱਥ 'ਚ ਰੱਸਾ ਫੜਾਂ।
ਕਹਿ ਕਹਿ
ਹਾਂ, ਆ ਤਾਂ ਹੈ, ਐਂ ਲੈ ਜਾ ਬਸ ਤੇਰੇ ਵਾਸਤੇ।
ਲਓ ਵੀ ਦੋਸਤੋ, ਬੂਰੀ ਮੱਝ ਦਾ ਸੌਦਾ ਚੱਲ ਪਿਆ।
ਲੈ ਲੈ ਫੜ।
ਜੇ ਆਪਾਂ ਅਡਰ ਕੁਆਲਿਟੀ ਦੀ ਗੱਲ ਕਰੀਏ, ਬਹੁਤ ਸੋਹਣਾ ਅਡਰ ਲੱਗਿਆ ਹੋਇਆ, ਪੂਰੇ ਮੁੱਠੀ ਵਾਲੇ ਥਣ ਹੈਗੇ, ਬਹੁਤ
ਕੀ ਕਰਾਉਣਾ ਦੱਸ ਦੇ।
ਠੀਕ ਹੈ,
ਉਹ ਦੇ ਮੇਰਾ
ਸੋਹਣੀ ਮੱਝ ਆ।
ਵੇਚਣੀ ਕਿੰਨੇ?
ਅੱਸੀ ਦੇ ਦਾਂਗੇ।
ਪਹਿਲਾਂ ਤਾਂ ਮੈਨੂੰ ਇਹ ਦੱਸ, ਸੌਦਾ ਹੁਣ ਹੋ ਜੇ, ਸੌਦਾ ਮਿੰਟ ਚ ਦੀ ਹੋ ਜੇ, ਮੇਰੇ ਕੋਲ ਪੈਸੇ ਉਧਾਰ ਹੋਣਗੇ, ਕਿਹੜੇ ਬੰਦੇ ਨੂੰ ਕਹਾਂ, ਕਿਹੜੇ ਬੰਦੇ ਦੀ ਤੈਨੂੰ ਜ਼ਿੰਮੇਵਾਰੀ ਹੋ ਅਗਲੇ ਐਤਵਾਰ ਤੱਕ?
ਇੱਕ ਵਾਰ ਛੱਡ ਕੇ ਇੰਨਾ ਲੰਮਾ ਹਫਤੇ ਦੇ ਅੱਠ।
ਨਾ, ਅਗਲਾ ਹਫਤੇ ਉਧਾਰ ਆ, ਆਪਾਂ ਕੋਲ ਆਪਣੇ ਕੋਲੇ ਉਹ ਕੰਮ ਨਹੀਂ।
ਬਿਲਕੁਲ ਜੀ।
ਤੇਰਾ ਕਿਹੜਾ ਬੰਦਾ ਜਾਣ ਪਛਾਣ ਦਾ, ਮੈਨੂੰ ਉਹ ਦੱਸ ਦੇ, ਮੈਂ ਉਹਨੂੰ ਸ਼ਨੀ ਕਹਿ ਦੇ।
ਸੰਨੀ ਨੂੰ ਕਹਿ ਦੇ। ਮੈਂ ਤਾਂ ਮੈਂ ਕਹਤਾ ਹੁਣ ਤੂੰ ਮੈਨੂੰ ਰਾਹ ਪਾਉਣਾ, ਮੇਰਾ ਕੰਮ ਨੇੜੇ ਕੋਈ ਦੂਰ ਨਹੀਂ ਹੈਗਾ, ਸਹੀ ਪੁੱਛੇ ਦਾ।
ਅੱਛਾ,
ਹਾਂ, ਹੁਣ ਬਾਕੀ ਅਗਲਿਆਂ ਦਾ ਮੰਨੇ, ਅਗਲਿਆਂ ਲਾਉਣੇ ਵੀ ਆਪਾਂ ਨੂੰ ਕੀ ਆਂਦੇ ਕੁੱਤਾ ਦਾ।
ਐ ਹੋ ਜੂ।
ਨਹੀਂ ਨਹੀਂ,
ਚੱਲ
ਇੱਕ ਚਾਲੀ ਜੀ।
ਤੂੰ ਆ ਭਰਾ, ਮੈਂ ਸੁਣ ਸੁਣ, ਤੂੰ ਆ ਭਰਾ,
ਠੀਕ ਹੈ, ਮੈਂ ਰਾਹ ਮੈਂ ਵੇਚਣ ਵਾਲਾ ਹੀ ਹਾਂ, ਮੈਂ ਉਹ ਜਿਹਾ ਬੰਦਾ ਨਹੀਂ। ਮੈਂ ਜੇ ਰੁਪਈਏ ਵੀ ਲੱਗੇ ਇਹ ਗੱਲ ਨਹੀਂ ਆਪਾਂ ਨੂੰ ਦਿੰਦੇ, ਉਹ ਗੱਲ ਨਹੀਂ, ਪਰ ਤੂੰ ਕਿਹਾ ਆਪਾਂ ਤੇਰੀ ਗੱਲ ਮੰਨੀ ਹੈ।
ਸੁਣ, ਤੂੰ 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 ਆ ਭਰਾ,
ਚੱਲ ਕੋਈ ਨਾ ਕੋਈ ਦਵਾਏਗਾ, ਆਪਾਂ ਐ ਨਹੀਂ ਕਹਿਣਾ। ਠੀਕ ਹੈ ਜੀ।
ਦੇਖ ਤੂੰ ਆ ਭਾਈ, ਮੈਂ ਮੈਂ ਉਵੇਂ ਚ ਨਹੀਂ ਵੀ ਆ ਹੁਣ ਕਰ ਲਾ, ਬਿੰਦੇ ਕਰ ਲਾ, ਆ ਹਜ਼ਾਰ ਪਾ ਦੇ, ਆ ਪੰਜ ਸੌ ਪਾ ਦੇ, ਮੈਂ ਗਾਹਕ ਕੋਲੇ ਨਹੀਂ ਜਾਣਾ।
ਨਹੀਂ ਨਹੀਂ, ਸਹੀ ਗੱਲ ਹੈ ਤਾਂ ਤੇਰੀ।
ਮੈਂ ਜਿਹੜੀ ਗੱਲ ਆ ਐ ਖੜੇ ਨਹੀਂ ਕਹਿ ਦੇਣੀ ਇੱਥੋਂ। ਜੇ ਤਾਂ ਤੈਨੂੰ ਪੁੱਗਦੀ ਹੋਈ ਤੂੰ ਕਹੇਗਾ ਵੀ ਹਾਂ ਠੀਕ ਹੈ, ਨਹੀਂ ਕਹੇ
ਇਹ
ਦਿਆ ਕਰ, ਮੁੱਲ ਨਾ ਕਰ।
ਮੋੜਿਆ ਕਦੇ
ਇਹ ਲੈਣ ਵਾਲਾ, ਇਹ ਵੀ ਲੈਣ ਵਾਲਾ ਇੱਕ।
ਬੈ
ਆਪਾਂ ਮੋੜਿਆ ਕਦੇ ਬਾਈ ਤੇਰਾ ਕਦੇ ਮੋੜਿਆ ਪੁੱਛ ਲੈ।
ਨਹੀਂ ਨਹੀਂ, ਇਹ ਭਰਾ ਗਾ, ਇਹਨੂੰ ਵੀ ਪੁੱਛ ਲਾ ਵੀ ਆਪਣਾ ਕੀ।
ਕੋਈ ਦੁੱਧ ਰਾਜਸਥਾਨ ਦੇ ਮੱਝਿਆ ਕੋਈ ਦੋ ਕੋਈ ਕਾਲ ਪਿੱਛੇ ਕਮੀ ਹੈ ਦੱਸ ਦੇ।
ਉਹ ਤਿੰਨ ਮਈਆਂ ਲਈਆਂ, ਆਏ ਲਈਆਂ, ਜਿਹੜੀ ਗੱਲ ਆਪਾਂ ਕਰਨੀ
ਨਹੀਂ ਨਹੀਂ, ਉਹ ਤਾਂ ਗੱਲ ਤੇਰੀ ਚੰਗੀ ਗੱਲ ਹੈ।
ਦੇ ਕੋ ਪਾਰ ਆ ਉਹਨੂੰ।
ਐ ਕਰਨੀ।
ਮੈਂ ਦੇ ਕਿਹੜੀ ਮੈਂ ਲੈਂਦਾ, ਉਹ ਤਾਂ ਮੈਨੂੰ ਨਹੀਂ ਪਤਾ ਹੈ।
ਹੋ ਗਈ ਹੋ ਗਈ, ਚੱਲ ਮੈਨੂੰ ਉਹਦੇ ਕੋਲੇ ਲੈ ਕੇ
ਬੁਰੀ
ਬੂਰੀ ਕਰੀਏ,
ਬੜਾ
ਚੱਲ ਆ ਲੈ ਕੇ ਚੱਲ ਮੈਨੂੰ ਸ਼ਨੀ ਕੋਲੇ।
ਚੱਲਣਾ ਤਾਂ ਗੱਲ ਕਰ ਲੈਨੇ ਆਪਾਂ, ਕੋਈ ਗੱਲ ਨਹੀਂ ਬਾਈ, ਨਹੀਂ ਕੋਈ
ਸ਼ਨੀ ਕੋਲੇ ਕੋਈ ਗੱਲ ਨਹੀਂ, ਆਪਾਂ ਥਣ ਫੇਰ ਫੋੜਾਂਗੇ ਫੇਰ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਲੈ ਬੇਫਿਕਰ ਆ ਤੂੰ, ਇੱਕ ਨੰਬਰ ਦਾ
ਦੱਸ।
ਆਪਾਂ ਪੁੱਛ ਲਾ ਨਾ ਕੀਤੀ ਇਹ ਬੰਦਾ, ਮੈਂ ਕਿਹਾ ਜਿਹੜੇ ਮੈਨੂੰ ਬੰਦੇ ਜਾਣਦੇ, ਮੈਂ ਉਹਦੀ ਤੁਹਾਡੇ ਨਾਲ ਕਦੇ ਉਧਾਰ ਨਹੀਂ ਕੀਤੀ ਕਿ ਦਿੱਤੀਆਂ ਨਹੀਂ ਦਿੱਤੀਆਂ, ਤੁਸੀਂ ਕਹਿੰਦੇ ਰਹੋ
ਨਹੀਂ, ਇਹਨੇ ਨਾ ਨਹੀਂ ਕਰੀ। ਮੈਂ
ਚੰਗਾ ਬੰਦਾ ਜੀ।
ਜਿਹੜੀ ਤੈਨੂੰ ਕਹਿਤਾ, ਤੈਨੂੰ ਐਤਵਾਰ ਕਿਹਾ, ਹੋ ਸਕੇ ਤੈਨੂੰ ਐਤਵਾਰ ਤੋਂ ਪਹਿਲਾਂ ਪਾ ਦੇ।
ਆਪਾਂ ਕਦੇ ਮੋੜੇ ਨਹੀਂ। ਨਹੀਂ ਨਹੀਂ, ਉਹ ਤਾਂ ਕਰਾਰ ਹੋਊਗਾ ਜਿਹੜਾ ਵੀ ਇੱਕ ਦਿਨ ਵੱਧ ਲੈ ਲੈ ਵੀ ਆ, ਮੈਂ ਵੀ ਟਾਈਮ ਪਾਸ ਇੱਕ ਅੱਧੀ ਲਿਆਣਾ ਭਾਵਾ ਦੋ, ਸਿੱਧੀ ਗੱਲ ਆ ਵੀ ਆਪਣਾ ਹੀ ਚਲਾਈ ਹੈ।
ਮੇਰਾ ਕਹਿਣ ਦਾ ਮਤਲਬ ਇਹ ਆ, ਬਸ ਬਸ, ਨਹੀਂ ਨਹੀਂ ਨਹੀਂ, ਜਿਹੜੀ ਗੱਲ ਤੂੰ ਕਹਿਤੀ ਤੇਰੀ ਇੱਥੋਂ ਇੱਥੇ ਨਹੀਂ ਹੋਣੀ। ਲਿਖਾਈ ਵਾਲਿਆਂ ਨੂੰ ਕਹੇ ਜਾ ਕੇ ਮੰਗਾ ਮੇਰਾ ਨਾਂ ਹੀ ਲੈ ਦੇ।
ਨਹੀਂ ਨਹੀਂ, ਉਹ ਤਾਂ
ਜੇ ਲਿਖਾਈ ਵਾਲੇ ਆਏ ਨਾ ਕਹਿਣ ਵੀ ਹਾਂ ਮੰਗਾ ਵੀ ਸਾਡਾ ਗਾ। ਹੋਰ ਦੱਸ,
ਨਹੀਂ ਨਹੀਂ, ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਮੈਂ ਹਰ ਮੰਡੀ ਜਾਣਦੇ ਚੱਲਦੇ ਆਂ,
ਵਧੀਆ ਨੇ।
ਗੱਲ ਹੀ ਕੋਈ ਨਹੀਂ।
ਪਰ ਕੋਈ ਖਿੱਚ ਕੇ ਕੰਮ ਕਰ, ਐਵੇਂ ਨਾ ਕਰ, ਬਾਹਲੇ ਲੱਗੀ ਜਾਂਦੇ ਆ। ਹੋਰ ਦੱਸ।
ਨਹੀਂ, ਹਜੇ ਵੀ ਸੌਦੇ 'ਚ ਫਰਕ ਪਿਆ, ਕੀ ਲਈ ਬੈਠਾ ਇੱਥੇ ਹੀ ਦੱਸ ਦੂੰ।
ਇਹਨੂੰ ਮੈਂ ਐਂ ਕਹਤਾ,
ਹਾਂ,
ਇਹ ਐਂ ਕਹਿੰਦਾ,
ਬਹੁਤ ਰੁਪਏ
ਨਹੀਂ ਤਾਂ ਵੱਧ ਵੀਹ ਸੇਰੀ ਦੁੱਧ ਦਿੰਦੀ ਹੈ,
ਮੰਨੀ ਦਾ ਹੁੰਦਾ, ਮੰਨੀ ਦਾ ਹੁੰਦਾ,
ਬਾ ਮੁੱਲ ਵੀ
ਚੀਜ਼ ਮੰਨੀ।
ਮੰਨੀ ਦਾ ਹੁੰਦਾ।
ਬਹੁਤ ਆ।
ਤੂੰ ਭਰਾ ਗਾ, ਗਲਤ ਨਹੀਂ ਕਹੂੰਗਾ ਜ਼ਿੰਦਗੀ 'ਚ, ਨਹੀਂ ਗਲਤ ਕਹਿੰਦਾ।
ਬਾ ਵੇ ਵਿਖਾ, ਵੇਖ ਲੈ ਥਣ ਮੰਗ ਮੰਗਾ ਵੇਖ।
ਨਹੀਂ ਭਾਈ, ਇੰਨੇ ਦੀ ਨਹੀਂ, ਐਵੇਂ ਫਿਰ ਨਹੀਂ ਚੰਗੀ।
ਓਏ ਐਵੇਂ ਕਿਉਂ ਉਹਦੇ ਲਈ ਗੱਲ ਬਿੱਲਾ ਦੱਸ।
ਉਹ ਫਿਰ ਆਪਾਂ ਉਹ ਜੀ ਗੱਲ ਨਹੀਂ ਕਰਦੇ, ਮੰਨਿਆ ਕਰ ਫਿਰ ਐਵੇਂ ਨਾ।
ਲੈ ਡੰਡਾ।
ਜਿਵੇਂ ਚਾਚਾ ਕਿਹਾ, ਆਪਾਂ ਮਾਨਤਾ ਵਾਲੇ ਬੰਦੇ ਆ, ਮੋੜਨ ਵਾਲਾ ਬੰਦਾ ਨਹੀਂ, ਮੋੜਨ ਵਾਲਾ ਬੰਦਾ ਨਹੀਂ। ਮੈਂ ਤੈਨੂੰ
ਗਲਤ ਤੋੜਦਾ ਮੋੜਦਾ।
ਮੋੜਦਾ, ਹੋਰ ਕਿਸੇ ਨੂੰ ਰਾਹ ਵੀ ਨਹੀਂ ਪਾਇਆ, ਆ ਉੱਤੇ ਹੀ ਕੰਮ ਚੱਲਿਆ। ਹੋਰ ਦੱਸ, ਇਹ ਵੀ ਗੱਲ ਹੈ, ਕੋਈ ਬੰਦਾ ਕਹੇ ਆਪਾਂ ਰਾਹ ਹੀ ਪਾਇਆ।
ਕੀ ਕਹਿ ਕੇ ਕੀ ਕਹਿ ਕੇ ਗੱਲ ਕਹਿ ਗੱਲ ਕਹਿ। ਉਹ ਸੱਤਰ ਤੋਂ ਹੁਣ ਪਝੱਤਰ ਓਵਰੋ ਤਾਂ ਸਹੀ ਯਾਰ। ਯਾਰ ਮਾਰੀ ਜਾਂਦੇ ਹੋ ਆਪਦੀਆਂ, ਖੜਤਾ ਜਾਇਆ ਕਰੋ। ਇੱਕ ਮਿੰਟ, ਉਹ ਗੱਲ ਵੀ ਸੁਣ ਲਓ ਮੇਰੀ ਵੀ ਹਾਜੀ ਜੀ, ਮੇਰੀ ਵੀ ਗੱਲ ਸੁਣ ਲੈ ਉਰੇ।
ਫਿਰ ਐਡੀ ਮੈਂ ਮਾਣ ਕਰੇ ਹੋਰ ਕਿਸੇ
ਔਰ ਆ ਕੋਈ ਨਾ ਯਾਰ, ਖਿੱਚ ਹੈਂ, ਖਿੱਚ ਦੇਣ।
ਕੋਈ ਬਾਤ ਕੋਈ ਬਾਤ ਨਹੀਂ।
ਚਲੋ ਬਸ, ਤੂੰ ਵੀ ਚੁੱਪ ਕਰ, ਬੋਲੀ ਨਾ ਹੁਣ ਤੂੰ ਵੀ।
ਉਹ ਬੋਲ ਫਿਰ, ਜਿਵੇਂ ਕਿਹਾ ਚਾਚਾ ਉਵੇਂ ਫਿਰ ਹੋਊਗਾ। ਹੁਣ
ਇੱਕ ਰੁਪਈਆ ਵੀ ਨਹੀਂ ਹੋਣਾ, ਮੈਂ ਉਹਨੂੰ ਕਿਹਾ ਵੀ ਨਹੀਂ।
ਕਿਹਾ ਉੱਤੇ ਕੰਮ ਚੱਲਣਾ ਫਿਰ ਕਹਿ ਤਾਂ ਅਮਰੀਕਨ ਗਾਂ ਵਰਗੀ ਐ, ਐ ਥੱਲੇ ਬਹਿਆ।
ਨਾ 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 ਨਾ, ਇੱਕ ਰੁਪਈਆ ਵੀ ਨਹੀਂ।
ਔਰ ਦੱਸ
ਆ ਗਿਆ ਕਾਲੇ ਤੇਰੇ ਕੋਲ ਹੀ ਬਸ।
तो पाँच सात दस दिन रहेगी हफ्ता।
ਉਹਨੇ ਹਫਤਾ ਲੈਂਦੀ, ਹੁਣ ਤੂੰ ਛਲਕਾ ਲਿਆ, ਹੁਣ ਮੈਂ ਛਲਕਾ ਦੂੰ।
ਉਹ ਨਹੀਂ ਐ ਬੈਠੀ ਐ, ਐ ਤਾਂ ਜਿਵੇਂ ਉਹ ਤਾਂ ਤੇਰੀ
ਬੱਚਾ ਬਾਹਰ, ਗਰਮੀ ਐ। ਇਹਦੇ ਚ ਗੱਲ ਕੀ ਐ? ਸੂਣੇ ਤਾਂ ਨੇ ਦਸ ਦਿਨਾਂ ਨੂੰ ਵੀ, ਅੱਜ ਵੀ ਸੂ ਸਕਦੀ ਐ।
ਸੁਣਿਆ ਤਾਂ ਦੋ ਦੋ ਦਿਨ ਪਹਿਲਾਂ ਸੂਪ ਹੋਈ ਖਾ ਗਈ ਤੇ ਗੱਲ ਤਾਂ ਨਹੀਂ, ਆਪਾਂ ਕੋ ਮਾਨ ਥੋੜੀ ਵੀ ਆ।
ਹਾਂ,
ਪਰ ਰੱਬ ਅੰਦਰ ਵੜਿਆ ਕੋਈ ਰੱਬ ਦੇ ਪ੍ਰਮਾਤਮਾ ਦੇ ਘਰ ਦਾ ਕਿਸੇ ਨੂੰ ਕੋਈ ਭੇਤ ਕੱਢਿਆ ਕਰੇ ਪਤਾ ਹੁੰਦਾ ਕਿਸੇ ਨੂੰ, ਉਹਦਾ ਪ੍ਰਮਾਤਮਾ ਨੂੰ ਪਤਾ ਹੁੰਦਾ।
ਚਲਾ ਚੱਲ।
ਉਹ ਤਾਰ ਦੇ ਜਾਂਦੇ। ਲੈ ਫੋਨ ਤੇ ਤੇਰਾ ਇੱਕ ਮਿੰਟ।
ਹਾਂ, ਦੇ ਦੇ।